ਹੁਣ ਕਾਜੀ ਵਿਕਾਊ, ਮਾਲ ਸਾਰਾ ਵਿਕ ਗਿਆ। ਜਿਨ੍ਹਾਂ ਦਾ ਰਾਜ ਹੋਵੇ, ਫਿਰ ਉਹਨਾਂ ਦੇ ਵਕੀਲ ਤੇ ਉਹਨਾਂ ਦੇ ਜਥੇਦਾਰ ਹੋਇਆ ਕਰਦੇ। ਮਾਫ ਕਰਿਓ, ਭਾਵੇਂ ਇਸਲਾਮ ਧਰਮ ਦੇ ਕਾਜੀ ਹੋਣ, ਭਾਵੇਂ ਹਿੰਦੂ ਧਰਮ ਦੇ ਕਾਜੀ ਹੋਣ, ਭਾਵੇਂ ਉਹ ਸਿੱਖ ਧਰਮ ਦੇ ਕਾਜੀ ਹੋਣ, ਪਰ ਵਿਕਾਊ ਨਾ ਹੋਣ। ਅਰਦਾਸ ਕਰਿਓ। ਜਦੋਂ ਕਾਜੀ ਵਿਕ ਜਾਇਆ ਕਰਦੇ ਨੇ, ਇਤਿਹਾਸ ਕਲੰਕਿਤ ਹੋ ਜਾਇਆ ਕਰਦਾ। ਇੱਕ ਇਤਿਹਾਸ ਉੱਤੇ ਇੱਕ ਵੱਖਰਾ ਧੱਬਾ ਲੱਗ ਜਾਇਆ ਕਰਦਾ। ਇਤਿਹਾਸ ਦੇ ਪੰਨੇ ਦੱਸਦੇ ਨੇ, ਇੱਕ ਹਫ਼ਤੇ ਦੇ ਕਰੀਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਤਸੀਹੇ ਦਿੱਤੇ। ਉਹ ਤਸੀਹੇ ਦੇਣ ਦਾ ਕਾਰਨ ਵੀ ਇਹ ਧਰਮ ਤਬਦੀਲ ਕਰ ਲੈਣ ਜਾਂ ਬਚ ਜਾਣ ਜਾਂ ਜ਼ੁਬਾਨ ਤੋਂ ਆਪਣੇ ਪਿੱਛੇ ਹਟ ਜਾਣ। ਉਹ ਪਿੰਜਰਾ ਕੈਸਾ ਸੀ? ਉਹ ਪਿੰਜਰੇ ਅੰਦਰ ਸੂਲਾਂ ਲੱਗੀਆਂ ਹੋਈਆਂ ਸਨ, ਬੈਠ ਨਹੀਂ ਸੀ ਸਕਦੇ, ਖੜੇ ਨਹੀਂ ਸੀ ਹੋ ਸਕਦੇ, ਕੁੱਬੇ ਹੋ ਕੇ ਖੜਾ ਹੋਣਾ ਪੈਂਦਾ ਸੀ। ਤੇ 10 ਮਿੰਟ ਕਿਸੇ ਬੰਦੇ ਨੂੰ ਏਦਾਂ ਖੜਾ ਕਰ ਦਿੱਤਾ ਜਾਵੇ ਤੇ ਉਹ ਖੜਾ ਨਹੀਂ ਹੋਣਾ ਜਾਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਇੱਕ ਸੂਲਾਂ ਚੁੱਭਦੀਆਂ ਸੀ। ਅੱਜ ਕੋਈ ਹਰ ਸੰਸਾਰ ਦੇ ਲੋਕੀ ਪਤਾ ਕੀ ਕਹਿੰਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਤੇ ਰੋਕ ਨਹੀਂ ਸਕਦੇ ਪਹਾੜੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠ ਨਹੀਂ ਸਕਦੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ 'ਚ ਖੜੇ ਨਹੀਂ ਹੋ ਸਕਦੇ। ਉਹ ਤਰਕਵਾਦੀ ਇਸ ਸੰਸਾਰ ਤੇ ਅੱਜ ਸਵਾਲ ਕਰਦੇ ਆ। ਮੈਨੂੰ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਐਡਾ ਮਹਾਨ ਸੀ ਤੇ ਤਵੀ ਠੰਡੀ ਕਰ ਲੈਂਦਾ। ਮੇਰਾ ਜਵਾਬ ਸੀ ਉਹਨੂੰ ਵੀ ਤੱਤੀ ਤਵੀ ਠੰਡੀ ਕਰਨੀ ਕਰਾਮਾਤ ਹੈ ਕਿ ਤੱਤੀ ਤਵੀ ਉੱਤੇ ਬੈਠਣਾ ਕਰਾਮਾਤ ਹੈ। ਅੱਜ ਤੁਸੀਂ ਰੋਟੀਆਂ ਪਕਾਉਂਦੇ ਹੋਵੋਗੇ, ਜਦੋਂ ਤਵੇ ਉੱਤੇ ਹੱਥ ਲੱਗ ਜੇ 4 ਦਿਨ ਸਾੜ ਨਹੀਂ ਜਾਂਦਾ ਹੱਥਾਂ ਤੇ, ਤੇ ਤੱਤੀ ਤਵੀ ਉੱਤੇ ਬੈਠਣਾ ਬਹੁਤ ਔਖਾ ਕੰਮ ਹੈ। ਸੰਨ 2009 ਦੀ ਅਖਬਾਰਾਂ ਵਿੱਚ ਗੱਲ ਆਈ ਸੀ, ਕਿਸੇ ਧਾਰਮਿਕ ਸਥਾਨ ਦੇ ਧਰਮੀ ਨੇ, ਹਿੰਦੂ ਨੇ ਆਖਿਆ ਸੀ ਵੀ ਤੁਹਾਡਾ ਗੁਰੂ ਤੱਤੀ ਤਵੀ ਤੇ ਨਹੀਂ ਬੈਠ ਸਕਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦੀ ਦਿਹਾੜਾ ਛਾਉਣੀ 'ਚ ਮਨਾ ਰਹੇ ਸੀ। ਇੱਕ ਪਿਆਰ ਵਾਲਾ ਸਿੱਖ ਭੱਜ ਕੇ ਚੜ੍ਹ ਗਿਆ ਤਵੇ ਉੱਤੇ, ਕਹਿੰਦਾ ਐਦਾਂ ਬੈਠਾ ਸੀ ਗੁਰੂ। ਉਹ ਵੱਖਰੀ ਗੱਲ ਹੈ, ਸਿੱਖਾਂ ਨੇ ਲਾਹ ਲਿਆ ਸੀ ਉਸੇ ਟਾਈਮ। ਐਡਾ ਜਜ਼ਬਾ ਹੈ ਸਾਡੇ ਅੰਦਰ ਅੱਜ ਵੀ। ਅਸੀਂ ਦੱਸਣਾ ਜਾਣਦੇ ਸਾਡਾ ਇਤਿਹਾਸ ਕੀ ਹੈ, ਲੋਕੀ ਸੁਣਨਾ ਨਹੀਂ ਜਾਣਦੇ ਸਾਡਾ ਇਤਿਹਾਸ ਕੀ ਹੈ, ਡਰ ਲੱਗਦਾ ਉਹਨਾਂ ਨੂੰ। ਤੇ ਜਦੋਂ ਉਦੋਂ ਪਾਪ ਕਮਾਉਂਦੇ ਹੋਣਗੇ, ਉਦੋਂ ਪਾਪੀ ਬੰਦੇ ਕਿੰਨਾ ਕੁ ਡਰਦੇ ਹੋਣਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ, ਸਾਡੇ ਇਤਿਹਾਸ ਤੋਂ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਜਿਹੜਾ ਇਹ ਪਿੰਜਰੇ ਵਿੱਚ ਕੈਦ ਕੀਤਾ ਗਿਆ, ਮਾਫ ਕਰਿਓ, ਸਾਡੇ ਜਥੇਦਾਰਾਂ ਨੇ ਉਹ ਪਿੰਜਰਾ ਕਬਾੜ ਵਿੱਚ ਵੇਚਿਆ ਗਿਆ। ਅਸੀਂ ਕਿੰਨਾ ਕੁ ਆਪਣੇ ਜਥੇਦਾਰਾਂ ਨੇ ਸਵਾਲ ਕਰਾਂਗੇ, ਕਿੰਨਾ ਕੁ ਆਪਣਿਆਂ ਤੇ ਸਵਾਲ ਕਰਾਂਗੇ, ਕੀ ਕੁਝ ਸਾਂਭਿਆ ਸਾਡੇ ਕੋਲ? ਅੱਜ ਕੁਝ ਨਹੀਂ ਹੈਗਾ। ਬਟਾਲੇ ਦੀ ਕੰਧ ਤੇ ਮੋਰਿੰਡੇ ਦੀ ਜੇਲ੍ਹ ਹੈ ਸਾਡੇ ਕੋਲ ਪੁਰਾਤਨ। ਅੱਜ ਕੀ ਵਿਖਾਵਾਂਗੇ ਆਪਣੇ ਬੱਚਿਆਂ ਨੂੰ ਅਸੀਂ? ਕੀ ਇਤਿਹਾਸ ਹੈ ਸਾਡਾ?
ਹੁਣ ਵੇਖਿਓ, ਸਿੱਖ ਸ਼ਹੀਦ ਕਰਨੇ ਸ਼ੁਰੂ ਕਰ ਦਿੱਤੇ। ਭਾਈ ਮਤੀ ਦਾਸ ਆਰੇ ਨਾਲ ਚੀਰਨ ਵਾਸਤੇ ਤਿਆਰ ਕੀਤਾ ਗਿਆ। ਮਤੀ ਦਾਸ, ਤੈਨੂੰ ਆਰੇ ਨਾਲ ਚੀਰਿਆ ਜਾਵੇਗਾ। ਮੇਰਾ ਪਹਿਲਾ ਜਵਾਬ ਸੀ, ਮੇਰਾ ਮੁੱਖ ਜਿਹੜਾ ਗੁਰੂ ਵੱਲ ਹੋਣਾ ਚਾਹੀਦਾ। ਉਹ ਮੈਂ ਕਿੱਦਾਂ ਮੁਖ ਘੁਮਾ ਕੇ ਗੁਰੂ ਤੋਂ ਨਾ ਚਲਾ ਜਾਵਾਂ ਸੰਸਾਰ ਦੇ ਉੱਤੇ। ਮੇਰੀ ਸਿੱਖੀ ਪ੍ਰਵਾਨ ਹੋ ਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਆਰੇ ਨਾਲ ਚੀਰ ਕੇ ਦੋ ਫਾੜ ਕੀਤੇ ਗਏ, ਜਪਜੀ ਸਾਹਿਬ ਆਰੰਭ ਕੀਤਾ, ਆ ਸਮਾਪਤੀ ਹੋ ਰਹੀ ਹੈ। ਪਵਨ ਗੁਰੂ, ਸਾਰੀ ਪੰਕਤੀ, ਮੇਰੇ ਕੋਲ ਇੰਨਾ ਸਮਾਂ ਨਹੀਂ ਮੈਂ ਸਾਰੀਆਂ ਗੱਲਾਂ ਦੱਸਾਂ। ਹੁਣ ਸੋ ਸਮਾਪਤੀ ਹੋਈ, ਜਿਨੀ ਰਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ
ਛੁੱਟੀ ਨਾਲ।
ਤੇ ਸਮਾਪਤੀ ਹੋ ਗਈ। ਭਾਈ ਸਤੀ ਦਾਸ ਰੂਹ ਵਿੱਚ ਫੜ ਕੇ ਸਾੜਿਆ ਗਿਆ। ਭਾਈ ਦਿਆਲਾ ਜੀ ਬਜ਼ੁਰਗ ਸਨ, ਅਵਸਥਾ ਸੀ। ਹੁਣ ਜਦੋਂ ਦੇਗ ਵਿੱਚ ਰੱਖਿਆ ਪਾਣੀ ਉਬਾਲਿਆ, ਇੱਕ ਸਭ ਤੋਂ ਸੀਤ ਲਹਿਰ ਵਾਲਾ ਪਾਣੀ ਜਦੋਂ ਸਰੀਰ ਨੂੰ ਟੱਚ ਕਰੇ, ਕਿਤੇ ਸੁਸ਼ੋਭਿਤ ਹੋਵੇ ਨਾ ਸਰੀਰ ਦੇ ਨਾਲ, ਵੱਧ ਦੁੱਖ ਦਿੰਦਾ। ਸਭ ਤੋਂ ਗਰਮ ਵੱਧ ਪਾਣੀ ਸਭ ਤੋਂ ਵੱਧ ਦੁੱਖ ਦਿੰਦਾ। ਇਤਿਹਾਸ ਦੇ ਪੰਨੇ ਦੱਸਦੇ, ਬਹੁਤ ਜ਼ਿਆਦਾ ਠੰਡਾ ਪਾਣੀ ਕਰਕੇ ਤੇ ਭਾਈ ਦਿਆਲਾ ਜੀ ਨੂੰ ਵਿੱਚ ਬਿਠਾਇਆ ਗਿਆ ਵੀ ਪਹਿਲਾਂ ਬੈਠੋ, ਫਿਰ ਅੱਗ ਬਾਲਣੀ ਸ਼ੁਰੂ ਕਰ ਦਿੱਤੀ। ਅੱਜ ਦਾ ਇਤਿਹਾਸ ਸਰਵਣ ਕਰਕੇ ਵੇਖਿਓ, ਮਾੜਾ ਜਿਹਾ ਮਨ ਵਿੱਚ ਦਰਦ ਪੈਦਾ ਕਰਕੇ ਵੇਖਿਓ ਵੀ ਕਿੰਨਾ ਕੁ ਦਰਦ ਸਰੀਰ ਨਾਲ ਹੁੰਦਾ ਹੋਵੇ। ਅੱਜ ਗੱਲਾਂ ਕਹਿਣੀਆਂ ਸੁਖਾਲੀਆਂ ਨੇ ਪਿਆਰਿਓ, ਉਹ ਸਿੱਖਾਂ ਦੀ ਘਾਲਣਾ ਬੜੀ ਤਗੜੀ ਘਾਲਣਾ ਹੈ। ਤੇ ਠੰਡਾ ਪਾਣੀ ਗਰਮ ਹੋਇਆ, ਨਿੱਘਾ ਹੋਇਆ ਤੇ ਉਬਾਲੇ ਖਾਧੇ, ਪਰ ਸਿੱਖੀ ਤੋਂ ਨਹੀਂ ਡੋਲੇ। ਅੱਜ ਸਾਡੀ ਇੱਕ ਅਰਦਾਸ ਪੂਰੀ ਨਾ ਹੋਵੇ ਤੇ ਅਸੀਂ ਜਾ ਕੇ ਪੀਰਾਂ ਦੀਆਂ ਜਗ੍ਹਾ ਤੇ ਨਿਆਜ਼ਾਂ ਚੜਾਉਣਾ ਜਾਣਦੇ। ਉਹ ਮਾਫ ਕਰਿਓ, ਇੰਨਾ ਹੀ ਕਬਰਾਂ ਪੂਜਣ ਦਾ ਚਾਅ ਹੈ ਤਾਂ ਸੈਯਦ ਭੀਖਣ ਸ਼ਾਹ ਦੀ ਪੂਜ ਲਓ, ਸਾਈਂ ਮੀਆਂ ਮੀਰ ਦੀ ਪੂਜ ਲਓ, ਉਹ ਗਨੀ ਖਾਂ ਨਬੀ ਖਾਂ ਦੀ ਪੂਜ ਲਓ। ਘੱਟੋ ਘੱਟ ਤੁਹਾਡੇ ਗੁਰੂ ਦਾ ਸਹਾਰਾ ਲਿਆ ਉਹਨਾਂ ਨੇ, ਤੁਹਾਡੇ ਗੁਰੂ ਦਾ ਸਾਥ ਦਿੱਤਾ ਉਹਨਾਂ ਨੇ। ਤਾਂ ਪੀਰ ਬੁੱਧੂ ਸ਼ਾਹ ਚਾਰ ਪੁੱਤ ਸ਼ਹੀਦ ਕਰਾ ਕੇ ਕੰਘਾ ਕੇਸਾਂ ਸਮੇਤ ਲੈ ਕੇ ਕਹਿੰਦਾ, ਪਾਤਸ਼ਾਹ ਹੋਰ ਨਹੀਂ ਕੁਛ ਚਾਹੀਦਾ, 700 ਮੁਰੀਦ ਸ਼ਹੀਦ ਹੋ ਗਿਆ। ਜੇ ਪੂਜਣਾ ਹੀ ਹੈ ਕਬਰਾਂ ਪੂਜਣ ਦਾ ਚਾਅ, ਤਾਂ ਫਿਰ ਇਹ ਬੰਦਿਆਂ ਨੂੰ ਪੂਜ ਕੇ ਵੇਖ ਲਓ। ਇਹ ਤੁਹਾਡੇ ਗੁਰੂ ਦੇ ਚਰਨ ਪੂਜਦੇ ਰਹੇ ਆ। ਨਮਸਕਾਰ ਹੈ ਇਹਨਾਂ ਦੇ ਰੂਹਾਂ ਨੂੰ, ਸਾਈਂ ਮੀਆਂ ਮੀਰ ਵਰਗਿਆਂ ਨੂੰ। ਹੁਣ ਵੇਖਿਓ ਸ਼ਹੀਦੀ ਦਾ ਦਿਨ, ਅੱਜ ਵਾਲਾ ਦਿਨ 11 ਨਵੰਬਰ ਵੈਸੇ ਇਤਿਹਾਸ ਵਿੱਚ ਆਉਂਦਾ, ਅੱਜ ਸ਼ਹੀਦੀ ਦਿਹਾੜਾ ਮਨਾ ਰਹੇ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚਾਂਦਨੀ ਚੌਕ ਵਿੱਚ ਲਿਆਂਦਾ।
ਚਾਂਦਨੀ ਚੌਕ ਵਿੱਚ ਪਿੰਜਰਾ ਤਿਆਰ ਕੀਤਾ। ਉਹ ਪਿੰਜਰੇ ਵਿੱਚੋਂ ਕੱਢਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ। ਤੁਹਾਡੀ ਕੋਈ ਅੰਤਮ ਇੱਛਾ ਹੈ? ਹਾਂ, ਮੇਰੀ ਅੰਤਮ ਇੱਛਾ ਹੈ। ਕੀ ਹੈ? ਮੈਂ ਇਸ਼ਨਾਨ ਕਰਨਾ ਚਾਹੁੰਦਾ। ਮੇਰੀ ਅੰਤਮ ਇੱਛਾ, ਮੈਂ ਇਸ਼ਨਾਨ ਕਰਨਾ ਚਾਹੁੰਦਾ। ਜਾਓ ਜੀ, ਇਸ਼ਨਾਨ ਕਰਵਾਇਆ ਜਾਏ। ਕਿੰਨੇ ਕੁ ਤਸੀਹੇ ਦਿੱਤੇ ਹੋਣਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਪਰ ਫਿਰ ਵੀ ਕਹਿੰਦੇ ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਅੱਜ ਬੁਖਾਰ ਚੜ੍ਹਦੇ ਸਾਨੂੰ, ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਕੇ ਰਾਜੀ ਹੈਗੇ। ਮਾੜਾ ਜਿਹਾ ਤਾਪ ਚੜ੍ਹਿਆ ਹੋਵੇ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਰਾਜੀ ਨਹੀਂ ਹੈਗੇ, ਸਾਨੂੰ ਨਿਤਨੇਮ ਕਰਨਾ ਪਵੇਗਾ। ਤੇ ਮਾੜਾ ਜਿਹਾ ਦੁੱਖ ਅੱਜ ਅਸੀਂ ਗੁਰੂ ਘਰ ਆਣ ਕੇ ਰਾਜੀ ਨਹੀਂ ਹੈਗੇ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ਼ਨਾਨ ਕਰਨ ਵਾਸਤੇ ਗਏ। ਇੱਧਰ ਦਿੱਲੀ ਦੇ ਸ਼ਹਿਰ ਵਿੱਚ ਢੰਡੋਰਾ ਪਿੱਟਿਆ ਗਿਆ। ਦਿੱਲੀ ਦੇ ਸ਼ਹਿਰ ਵਿੱਚ ਢੰਡੋਰਾ ਪੱਟ ਕੇ ਇਹ ਗੱਲ ਆਖਿਆ ਗਿਆ, ਹਕੂਮਤ ਨਾਲ ਮੱਥਾ ਲਾਉਣ ਵਾਲਾ ਗੁਰੂ ਤੇਗ ਬਹਾਦਰ ਅੱਜ ਚਾਂਦਨੀ ਚੌਕ ਵਿੱਚ ਉਹਦਾ ਸੀਸ ਉਤਾਰਿਆ ਜਾਏਗਾ, ਤੁਸੀਂ ਵੇਖਣ ਵਾਸਤੇ। ਹੁਣ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪਿਆਰ ਕਰਦੇ ਸਨ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਪਿਆਰ ਕਰਨ ਵਾਲੀਆਂ ਰੂਹਾਂ ਅੱਜ ਦਿੱਲੀ ਦੀ ਧਰਤੀ ਤੇ ਭੁੱਬਾਂ ਮਾਰ ਕੇ ਰੋ ਰਹੀਆਂ ਨੇ। ਅੱਜ ਦਿੱਲੀ ਦੀ ਧਰਤੀ ਤੇ ਇੱਕ ਸੀਨ ਵੱਖਰਾ ਪੈਦਾ ਹੋ ਰਿਹਾ। ਉਹ ਸੀਨ ਕੀ ਹੈ? ਉਹ ਸਾਰਿਆਂ ਨੂੰ ਰੌਲਾ ਪਾ ਪਾ ਕੇ ਦੱਸ ਰਿਹਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਲਾਡਲੇ ਪੁੱਤਰ ਅੱਜ ਸ਼ਹੀਦ ਕਰਨ ਵਾਸਤੇ ਜਾ ਰਹੇ ਆ। ਉਹ ਇੱਕ ਪਾਸੇ ਢੰਡੋਰਚੀ ਢੰਡੋਰਾ ਪਿੱਟਦਾ, ਇੱਧਰ ਲੱਖੀ ਸ਼ਾਹ ਵਣਜਾਰੇ ਵਰਗੇ, ਭਾਈ ਜੇਤੇ ਵਰਗੇ, ਭਾਈ ਸਦਾਨੰਦ ਵਰਗੇ, ਬਾਬਾ ਗੁਰਦਿੱਤਾ ਵਰਗੇ, ਉਹ ਸਾਰੇ ਆਣ ਕੇ ਅੱਜ ਢੰਡੋਰਾ ਪਿੱਟ ਕੇ ਦਿੱਲੀ ਦੀ ਸੰਗਤ ਹੇ ਇਹੋ ਇਕੱਠੀ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ ਸੰਗਤ ਜੀ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ।
ਹੋਏ ਚਾਂਦਨੀ ਦਾ ਜੋਗ ਦਾ ਗਿਆ ਸੀ ਨਾ ਚੀਰਿਆ।
ਉਹ ਸਭ ਦੀਆਂ ਅੱਖਾਂ ਵਿੱਚ ਆ ਨੀ ਰਿਹਾ।
ਚਾਂਦਨੀ ਦੇ ਜੋਗ ਦਾ ਗਿਆ ਸੀ ਨਾ ਚੀਰਿਆ।
ਉਹ ਸਭ ਦੀਆਂ ਅੱਖਾਂ ਵਿੱਚ ਆ ਨੀ ਰਿਹਾ।
ਰੁੱਖਾਂ ਦੀਆਂ ਟਾਹਣੀਆਂ ਚੋਂ, ਰੁੱਖਾਂ ਦੀਆਂ ਟਾਹਣੀਆਂ ਚੋਂ ਰੋਣ ਜੋੜਿਆ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ ਸੰਗਤ ਜੀ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ। ਉੱਡਦੇ ਹੋਏ ਪੰਛੀਆਂ ਨੇ ਢਾਹਾਂ ਮਾਰੀਆਂ, ਉੱਡਦੇ ਹੋਏ ਪੰਛੀਆਂ ਨੇ ਢਾਹਾਂ ਮਾਰੀਆਂ, ਸਾਰਿਆਂ ਦੇ ਘਰੀਂ ਰੋਣ ਨਰ ਨਾਰੀਆਂ। ਕਹਿੰਦੇ ਦਿਲੋਂ ਸਾਡੀਆਂ, ਕਹਿੰਦੇ, ਕਹਿੰਦੇ ਦਿਲੋਂ ਸਾਡੀਆਂ ਚੋਂ ਚੈਨ ਖੋ ਰਿਹਾ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ। ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ।
ਉੱਡਦੇ ਹੋ ਪੰਛੀਆਂ ਨੇ ਤਾਂ ਮਾਰੀਆਂ,
ਸਾਰਿਆਂ ਦੀ ਕਰੀ ਰੋਣ ਨਰ ਨਾਰੀਆਂ।
ਉੱਡਦੇ ਹੋ ਪੰਛੀਆਂ ਨੇ ਤਾਂ ਮਾਰੀਆਂ,
ਸਾਰਿਆਂ ਦੀ ਕਰੀ ਰੋਣ ਨਰ ਨਾਰੀਆਂ।
ਕਹਿੰਦੇ ਦਿਲਾਂ ਸਾਡਿਆਂ ਚੋਂ ਰੋਣ ਜੋ ਰਿਹਾ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ ਸੰਗਤ ਜੀ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ।
ਉਹ ਧਰਮ ਦੀ ਆਜ਼ਾਦੀ, ਧਰਮ ਦੀ ਆਜ਼ਾਦੀ ਜਿੱਤ ਸੀਸ ਵਾਰਿਆ। ਹੋ ਕਹੇ ਕਡਿਆਣਾ, ਕਹੇ ਕਡਿਆਣਾ ਗੁਰਾਂ ਜਗ ਤਾਰਿਆ। ਜ਼ੁਲਮ ਦਾ ਦਰ ਗੁਰੂ ਸਾਹਿਬ ਢੋ ਰਿਹਾ। ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ। ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ। ਹੋ ਧਰਮ ਦੀ ਆਜ਼ਾਦੀ ਜਿੱਤ ਸੀਸ ਵਾਰਿਆ।
ਨਹੀਂ ਕੱਢੀ ਆਉਣਾ ਗੁਰਾਂ ਜੱਗ ਤਾਰਿਆ।
ਹੋ ਧਰਮ ਦੀ ਆਜ਼ਾਦੀ ਜਿੱਤ ਸੀਸ ਵਾਰਿਆ।
ਨਹੀਂ ਕੱਢੀ ਆਉਣਾ ਗੁਰਾਂ ਜੱਗ ਤਾਰਿਆ।
ਜ਼ੁਲਮ ਦਾ ਡਰ ਗੁਰੂ, ਜ਼ੁਲਮ ਦਾ ਡਰ ਗੁਰੂ, ਜ਼ੁਲਮ ਦਾ ਡਰ ਗੁਰੂ ਸਾਹਿਬ ਤੋਂ ਰਿਹਾ।
ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ ਰਿਹਾ ਸੰਗਤ ਜੀ, ਸਾਰਾ ਦਿੱਲੀ ਸ਼ਹਿਰ ਸੋਗ ਵਿੱਚ ਰੋ।
ਜਿਉਂਦੇ ਐਸੇ ਸੰਸਾਰ ਦੇ ਉੱਤੇ ਬੋਲ ਨਾ ਬੋਲੇ ਜਿਉਂਦਾ ਨਹੀਂ ਜੇ ਰਹਿ ਜਾਂਦਾ। ਹਮੇਸ਼ਾ ਬੋਲ ਜਿਉਂਦੇ ਰਹਿੰਦੇ ਨੇ, ਮਰਦਾਂ ਦੇ ਬੋਲ ਜਿਉਂਦੇ ਰਹਿੰਦੇ ਨੇ ਤੇ ਗੁਰੂਆਂ ਦੀਆਂ ਦਿੱਤੀਆਂ ਹੋਈਆਂ ਸੇਧਾਂ ਜਿਉਂਦੀਆਂ ਰਹਿੰਦੀਆਂ ਨੇ। ਹਮੇਸ਼ਾ ਗੁਰੂ ਦੀ ਦਿੱਤੀ ਹੋਈ ਪ੍ਰੇਰਨਾ ਤੇ ਚੱਲਿਆ ਕਰੋ, ਭਾਵੇਂ ਦੋ ਕਦਮ ਘੱਟ ਚੱਲ ਲਓ। ਕਿਤੇ ਵੀ ਸੰਸਾਰ ਦੇ ਉੱਤੇ ਪੈਸੇ ਪੱਖੋਂ ਸਿੱਖੀ ਅਡੋਲ। ਅੱਜ ਸੰਸਾਰ ਤੇ ਅਮੀਰੀ ਆਖੀ ਜਾਂਦੀ ਹੈ, ਅਮੀਰੀ, ਪਰ ਮਾਫ ਕਰਿਓ, ਪੁੱਤਾਂ ਦੇ ਵਿਆਹ ਤੇ ਅਮੀਰੀ ਦਾ ਪਤਾ ਲੱਗਦਾ, ਬੱਚਿਆਂ ਦੇ ਵਿਆਹ ਤੇ ਅਮੀਰੀ ਦਾ ਪਤਾ ਲੱਗਦਾ, ਪਰ ਜਿੱਥੇ ਗ੍ਰੰਥੀ ਸਿੰਘ ਦੀ ਜਾਂ ਗੁਰੂ ਦੀ ਗੱਲ ਆਉਂਦੀ ਆ, ਤੁਹਾਡੇ ਪਿੰਡ ਦਾ ਤੇ ਪਤਾ ਨਹੀਂ, ਪਰ ਸਾਡੇ ਇਲਾਕੇ 'ਚ ਪੰਜ ਸਿੰਘ ਨਹੀਂ ਜੀ ਲੱਭਦੇ ਵੀ ਗੁਰੂ ਦਾ ਸਰੂਪ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ, ਅਸੀਂ ਪਿੰਡ ਤੱਕ ਗੁਰੂ ਘਰ ਛੱਡ ਆਈਏ। ਆ ਬੜੀ ਕਿਰਪਾ ਤੁਹਾਡੇ ਬੱਚਿਆਂ ਦੀ। ਮੈਂ 2 ਕੁ ਮਿੰਟ ਲੈਣੇ ਆ ਬਸ, 2 ਮਿੰਟਾਂ 'ਚ ਸਮਾਪਤੀ ਕਰ ਦੇਣੀ। ਬੜੀ ਕਿਰਪਾ ਤੁਹਾਡੇ, ਚੰਗੇ ਕਰਮ ਨੇ ਜਿਹੜੇ ਬੱਚੇ ਤੁਹਾਡੇ ਕੀਰਤਨ ਕਰਦੇ।
ਨਹੀਂ ਤੇ ਅੱਜ ਬੱਚਿਆਂ ਨੂੰ ਕਿਤੇ ਅੰਮ੍ਰਿਤ ਵੇਲੇ ਉਠਾ ਦਈਏ ਨਾ, ਭਾਵੇਂ ਉਹ 10 ਸਾਲ ਦਾ ਬੱਚਾ, ਮਾਂ-ਬਾਪ ਨੂੰ ਗੱਲ ਨਹੀਂ ਤੇ ਕਰਨ ਦਿੰਦਾ ਵੀ ਮੈਨੂੰ ਨੀਂਦ, ਕੱਚੀ ਨੀਂਦ ਕਿਉਂ ਉਠਾ ਦਿੱਤਾ। ਇਹ ਦੁਖਾਂਤ ਹੈ ਅੱਜ ਦੇ ਸਮੇਂ ਦਾ। ਜਿਨ੍ਹਾਂ ਦੇ ਬੱਚੇ ਚੰਗੇ ਪਾਸੇ ਲੱਗੇ ਆ, ਉਹ ਗੁਰੂ ਦਾ ਸ਼ੁਕਰ ਕਰਨ। ਬੱਚੇ ਜਾਇਦਾਦ ਹੁੰਦੇ ਜੇ, ਕਿਤੇ ਜਾਇਦਾਦ ਬਣਾਉਂਦੇ ਬਣਾਉਂਦੇ ਬੱਚੇ ਨਾ ਵਿਗੜ। ਫਿਰ ਮੱਥੇ ਤੇ ਹੱਥ ਮਾਰਾਂਗੇ, ਜਿੰਨੀ ਬਣਾਈ ਉਹਨਾਂ ਚਿੱਟੇ ਚੜਾ ਦੇਣੀ ਜੇ। ਬਾਅਦ ਵਿੱਚ ਫਿਰ ਗੁਰੂ ਚਰਨਾਂ ਵਿੱਚ ਗ੍ਰੰਥੀ ਖਲੋ ਅਰਦਾਸ ਕਰਾਉਂਦੇ ਆ, ਬੱਚਾ ਸਾਡਾ ਸਿੱਧੇ ਰਾਹ ਪੈ ਜਾਏ। ਮੁੱਢਾਂ ਦੇ ਵਿਗੜੇ ਕਦੀ ਸੁਧਰਦੇ ਨਹੀਂ ਜੇ ਹੁੰਦੇ। ਇਹ ਅਰਦਾਸ ਬੇਨਤੀ ਕਰਿਆ ਕਰੋ, ਪਾਤਸ਼ਾਹ ਬੱਚਾ ਸਾਡਾ ਜਿਹੜਾ ਉਹ ਗੁਰਸਿੱਖੀ ਲਾਈਨ 'ਚ ਹੋਵੇ। ਆ ਕੀਰਤਨ ਕਰ ਰਹੇ ਸੀ, ਮਨ ਖੁਸ਼ ਹੋ ਗਿਆ। ਐਸਾ ਕੀਰਤਨ ਸੁਣਨ ਵਾਸਤੇ ਵੀਡੀਓ ਬਣਾਈ ਸਪੈਸ਼ਲ ਬੱਚਿਆਂ ਦੀ ਮੈਂ, ਲੋਕਾਂ ਨੂੰ ਉਪਦੇਸ਼ ਦੇਣ ਵਾਸਤੇ। ਆ ਵੇਖੋ, ਆ ਖੁੱਡੇ ਪਿੰਡ ਵੇਖਿਓ ਜਾ ਕੇ, ਬੱਚੇ ਕੀਰਤਨ ਕਰਦੇ ਆ। ਇਹ ਕਾਰਨ ਹੈ, ਇਹ ਤੁਹਾਡੀ ਸ਼ੋਭਾ ਨਹੀਂ ਕਰ ਰਿਹਾ ਮੈਂ, ਇਹ ਸਿੱਖੀ ਦੀ ਵਡਿਆਈ ਕਰ ਰਿਹਾ। ਤੁਸੀਂ ਬੜੇ ਧੰਨਵਾਦੀ ਹੋ।